ਮੋਹ ਤੇ ਪਿੰਡ ਦਾ ਆਉਂਦਾ ਏ, ਪਰ ਦਿਲ ਨਹੀਂ ਜਾਣ ਨੂੰ ਕਰਦਾ। ਹੁਣ ਨੀ ਮਾਂ ਕੋਈ ਤੇਰੇ ਵਾਂਗੂ ਰੀਝਾਂ ਪੂਰੀਆਂ ਕਰਦਾ। ਉਹ ਭਾਬੀਆਂ ਪਿੱਛੇ ਲੱਗ ਗਏ ਵੀਰੇ, ਭੁੱਲ ਗਏ ਸਾਡੇ ਚੇਤੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਮਾਪੇ ਜੂੰਦੇ ਜੀਜਾ ਲੈਣ ਦੇਵੇ ਅੰਬੜੀ ਕੋਲ ਚਾਬੀਆਂ ਨੇ। ਮਾਪੇ ਤੁਰ ਗਏ ਮਗਰੋਂ ਵੇ ਮਰਜ਼ੀ ਕਰਨੀ ਭਾਬੀਆਂ ਨੇ। ਫਿਰ ਮੁੱਕ ਜੂ ਆਸਰਾ ਮੇਰਾ, ਫਿਰ ਮੁੱਕ ਜੂ ਆਸਰਾ ਮੇਰਾ ਉਹਨਾਂ ਦੇ ਮੁੱਕੇ ਸਾਹ ਤੋਂ। ਮੈਂ ਪੇਕਿਆਂ ਦੇ ਜਾਣੋਂ ਹਟ ਗਈ
ਚੰਦਰ ਆਵੇ ਤੇਰੇ ਸੁਭਾਅ ਤੋਂ।
ਖੁੱਦ ਗਿੱਲੇ ਥਾਂ ਪੈ ਕੇ ਵੇ ਤੈਨੂੰ ਸੁੱਕੇ ਪਾਉਂਦੀ ਰਹੀ। ਮੈਂ ਭੁੱਖੀ ਰਹਿ ਰਹਿ ਕੇ ਵੇ ਤੈਨੂੰ ਦੁੱਧ ਪਿਆਉਂਦੀ ਰਹੀ। ਮੇਰੇ ਪੀਤੇ ਦੁੱਧ ਦਾ ਵੇ ਆ ਕੀ ਮੁੱਲ ਤਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਅੱਜ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ ਏ। ਉਹ ਜਿੱਥੇ ਹੋਵਣ ਧੀਆਂ ਉੱਥੇ ਟੋਟ ਕੋਈ ਨਾ ਆਵੇ। ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਉਹ ਮਾਂ ਦੇ ਵਾਂਗੂ ਕੋਈ ਨਾ ਧੀ ਨੂੰ ਕੋਠੇ ਚੜ ਚੜ ਵੇਖੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਸਾਕ ਸੰਬੰਧੀ ਜਿਹੜੇ ਹੋ ਕੇ ਨੇੜੇ ਬਹਿੰਦੇ ਸੀ, ਨਾਲ ਖੜੇ ਹਾਂ ਪੁੱਤਰਾ ਇੱਕ ਥਾਪੜ ਕੇ ਕਹਿੰਦੇ ਸੀ। ਮਾਂ ਨੇ ਅੱਖਾਂ ਮੀਟੀਆਂ ਤਾਂ ਸਭ ਵੱਟ ਗਏ ਪਾਸਾ ਓਏ। ਔਖੇ ਵੇਲੇ ਕਿਸੇ ਨਾ ਦਿੱਤਾ ਆਣ ਦਲਾਸਾ ਓਏ। ਔਖੇ ਵੇਲੇ ਕਿਸੇ ਨਾ ਦਿੱਤਾ ਆਣ ਦਲਾਸਾ ਓਏ। ਕਿਸੇ ਨਾ ਭਾਰ ਵੰਡਾਇਆ ਓਏ ਸਾਡੀ ਪੰਡ ਭਾਰੀ ਦਾ। ਪਰ ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਦਾਰੀ ਦਾ ਓਏ ਲੋਕੋ। ਮਾਂ ਮਰੀ ਤੋਂ
ਪਤਾ ਜੇ ਲੱਗਦਾ ਦੁਨੀਆਦਾਰੀ ਦਾ।